ਸਤਿ ਸ਼੍ਰੀ ਅਕਾਲ, ਮੈਂ Rupinder kaur sandhu ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ। ਅੱਜ ਦੇ ਵਿਸ਼ੇ ਤੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦੀ ਹਾਂ, ਕਿਉਂਕਿ ਪਰਮਾਤਮਾ ਦੀ ਮਿਹਰ ਨਾਲ ਤੇ ਤੁਹਾਡੇ ਸਾਥ ਨਾਲ ਅਸੀਂ ਆਪਣਾ 1 ਲੱਖ ਸਬਸਕ੍ਰਾਈਬਰ ਆ ਜਿਹੜਾ ਉਹ ਪੂਰਾ ਕਰਨ ਜਾ ਰਹੇ ਹਾਂ। ਤੁਸੀਂ ਹੁਣ ਤੱਕ ਸਾਡਾ ਬਹੁਤ ਸਾਥ ਦਿੱਤਾ, ਉਹਦੇ ਲਈ ਮੈਂ ਜਿੰਨਾ ਤੁਹਾਡਾ ਸ਼ੁਕਰਾਨਾ ਕਰਾਂ ਉਨਾ ਥੋੜ੍ਹਾ ਹੈ, ਕਿਉਂਕਿ ਮੈਂ ਕਦੇ ਨਹੀਂ ਸੋਚਿਆ ਕਿ ਜ਼ਿੰਦਗੀ ਦੇ ਵਿੱਚ ਮੈਂ ਕੁਛ ਬਹੁਤ ਚੰਗਾ ਕੀਤਾ ਤੇ ਉਹਦੇ ਬਦਲੇ ਮੈਂ ਕੁਛ ਬਹੁਤ ਚੰਗਾ ਡਿਜ਼ਰਵ ਕਰਦੀ ਹਾਂ। ਪਰ ਤੁਸੀਂ ਸਾਰਿਆਂ ਨੇ ਇੰਨਾ ਜ਼ਿਆਦਾ ਸਾਥ ਦਿੱਤਾ ਤੇ ਉਹਦੇ ਲਈ ਤੁਹਾਡਾ ਸ਼ੁਕਰਾਨਾ ਕਰਨਾ ਜਿਹੜਾ ਉਹ ਬਣਦਾ ਹੈ। ਅੱਜ ਦਾ ਇਹ Program : Aitwaar ਜਦੋਂ ਮੈਂ ਕਰਨ ਬਾਰੇ ਸੋਚਿਆ ਤਾਂ ਮੈਂ ਕੁਛ ਕੁ ਦਿਨਾਂ ਦੇ ਵਿੱਚ ਆਲੇ ਦੁਆਲੇ 'ਚ ਜੋ ਵਾਪਰਿਆ, ਅੱਜ ਮੈਂ ਸੋਚਿਆ ਕਿ ਮੈਂ ਉਸ ਇੱਕ ਚੀਜ਼ 'ਤੇ ਗੱਲਬਾਤ ਕਰਾਂ। ਤੇ ਮੈਨੂੰ ਲੱਗਿਆ ਕਿ ਅੱਜ ਮੈਂ ਜਦੋਂ ਪ੍ਰੋਗਰਾਮ ਕਰਨ ਲਈ ਬੈਠੀ ਤਾਂ ਮੈਨੂੰ ਐਵੇਂ ਮੇਰੇ ਦਿਮਾਗ ਦੇ ਵਿੱਚ ਸੀਗਾ ਕਿ ਅੱਜ ਮੈਂ ਇਹ ਨਹੀਂ ਸੋਚਣਾ ਕਿ ਇਹਨੂੰ ਕਿੰਨੇ ਲੋਕ ਵੇਖਣਗੇ, ਅੱਜ ਮੈਂ ਇਹ ਸੋਚ ਕੇ ਪ੍ਰੋਗਰਾਮ ਕਰਨਾ ਕਿ ਇਸ ਗੱਲਬਾਤ ਨਾਲ ਜੇ ਕਿਸੇ 2-4 ਬੰਦਿਆਂ ਦਾ ਵੀ ਫਾਇਦਾ ਹੋਊਗਾ ਤਾਂ ਮੈਨੂੰ ਇਹ ਗੱਲਬਾਤ ਕਰਨੀ ਚਾਹੀਦੀ ਆ। ਤੇ ਗੱਲਬਾਤ ਨੂੰ ਮੈਂ ਇੱਕ ਗੁਜ਼ਾਰਿਸ਼ ਨਾਲ ਹੀ ਸ਼ੁਰੂ ਕਰਦੀ ਹਾਂ ਕਿ ਵੀ ਜੇ ਕਦੇ ਵੀ ਜਿਹੜੇ ਜਿਹੜੇ ਵੀ ਤੁਸੀਂ ਇਸ ਪ੍ਰੋਗਰਾਮ ਨੂੰ ਸੁਣ ਰਹੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨੁਕਸਾਨ ਹੋਇਆ, ਕੋਈ ਕਾਰੋਬਾਰ ਦਾ ਨੁਕਸਾਨ, ਕੋਈ ਦੋਸਤੀਆਂ ਦਾ ਨੁਕਸਾਨ, ਕੋਈ ਰਿਸ਼ਤਿਆਂ ਦਾ ਨੁਕਸਾਨ, ਜਾਂ ਫਿਰ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਕਿਸੇ ਤੋਂ ਬਹੁਤ ਜ਼ਿਆਦਾ ਬੇਇੱਜ਼ਤੀ ਮਹਿਸੂਸ ਕੀਤੀ ਹੋਵੇ, ਜਾਂ ਤੁਹਾਨੂੰ ਕਦੀ ਲੱਗਿਆ ਹੋਵੇ ਕਿ ਉਸ ਇੱਕ ਰਿਸ਼ਤੇ ਨੂੰ ਮੈਂ ਬਹੁਤ ਕੁਛ ਦਿੱਤਾ ਪਰ ਮੈਨੂੰ ਬਦਲੇ 'ਚ ਕੁਛ ਨਹੀਂ ਮਿਲਿਆ, ਜਾਂ ਦੁਨੀਆ ਤੋਂ ਤੁਹਾਡਾ ਕੋਈ ਗਿਆ ਹੋਵੇ ਤੇ ਉਸ ਵਕਤ ਇਹਨਾਂ ਸਾਰੇ ਸਮਿਆਂ ਦੌਰਾਨ ਜੇ ਕਦੇ ਵੀ ਤੁਹਾਨੂੰ ਕੋਈ ਸਦਮਾ ਲੱਗਿਆ ਤਾਂ ਮੈਂ ਇੱਕ ਗੁਜ਼ਾਰਿਸ਼ ਕਰਦੀ ਹਾਂ ਕਿ ਉਹਨਾਂ ਸਦਮਿਆਂ ਨੂੰ ਆਪਣੇ ਅੰਦਰ ਨਾ ਰੱਖਿਓ। ਜਾਂ ਤਾਂ ਫਿਰ ਤੁਸੀਂ ਇੰਨੇ ਕੁ ਜ਼ਿਆਦਾ ਮੈਂਟਲੀ ਸਟਰੋਂਗ ਹੋਣੇ ਚਾਹੀਦੇ ਹੋ ਕਿ ਤੁਸੀਂ ਟਾਈਮ ਟੂ ਟਾਈਮ ਕਿਸੇ ਨਾਲ ਉਸ ਚੀਜ਼ ਬਾਰੇ ਗੱਲਬਾਤ ਕਰਦੇ ਰਹੋ, ਸਮੇਂ-ਸਮੇਂ ਨਾਲ ਉਹਨਾਂ ਨੂੰ ਆਪਣੇ ਅੰਦਰੋਂ ਕੱਢਦੇ ਰਹੋ। ਤੁਹਾਡੇ ਕੋਲ ਕੋਈ ਦੋਸਤ, ਕੋਈ ਪਰਿਵਾਰਕ ਮੈਂਬਰ ਇੱਦਾਂ ਦਾ ਹੋਣਾ ਚਾਹੀਦਾ ਕਿ ਜਿਹਦੇ ਨਾਲ ਤੁਸੀਂ ਉਹਨਾਂ ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਕਰੋ ਅਤੇ ਆਪਣੇ ਅੰਦਰੋਂ ਉਹਨਾਂ ਚੀਜ਼ਾਂ ਨੂੰ ਰਿਲੀਜ਼ ਕਰ ਦਿਓ। ਪਰ ਜੇ ਤੁਸੀਂ ਇੱਦਾਂ ਦੇ ਹੋ ਕਿ ਤੁਸੀਂ ਕਿਸੇ ਨਾਲ ਉਹਨਾਂ ਚੀਜ਼ਾਂ ਨੂੰ ਸਾਂਝੀਆਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਮੈਂ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਆਪਣੀਆਂ ਉਹ ਕਿਸੇ ਨਾਲ ਸਾਂਝੀਆਂ ਨਹੀਂ ਕਰਦੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਲੋਕ ਜੱਜਮੈਂਟਲ ਹੋ ਜਾਂਦੇ ਆ, ਲੋਕ ਤੁਹਾਡੇ ਬਾਰੇ ਚੰਗਾ ਜਾਂ ਮਾੜਾ ਸੋਚਣਾ ਸ਼ੁਰੂ ਕਰ ਦਿੰਦੇ ਆ। ਜੇ ਤੁਸੀਂ ਇੱਦਾਂ ਦੇ ਸੁਭਾਅ ਦੇ ਹੋ ਤਾਂ ਤੁਸੀਂ ਜ਼ਰੂਰ ਕਿਸੇ ਪ੍ਰੋਫੈਸ਼ਨਲ ਪਰਸਨ ਨਾਲ, ਕਿਸੇ ਸਾਈਕੈਟਰਿਸਟ ਨਾਲ, ਕਿਸੇ ਸਾਈਕੋਲੋਜਿਸਟ ਨਾਲ ਉਹਨਾਂ ਚੀਜ਼ਾਂ ਨੂੰ ਸਾਂਝੀਆਂ ਕਰੋ, ਕਿਉਂਕਿ ਜਿਵੇਂ ਜਿਵੇਂ ਅਸੀਂ ਇਹਨਾਂ ਚੀਜ਼ਾਂ ਨੂੰ ਇਕੱਠੀਆਂ ਕਰਦੇ ਰਹਿੰਦੇ ਹਾਂ ਤਾਂ ਫਿਰ ਇੱਕਦਮ ਉਹਨਾਂ ਸਾਰੀਆਂ ਇਕੱਠੀਆਂ ਚੀਜ਼ਾਂ ਦਾ ਕਿਵੇਂ ਦਾ ਬਲਾਸਟ ਹੁੰਦਾ ਤੁਸੀਂ ਸੋਚ ਵੀ ਨਹੀਂ ਸਕਦੇ। ਇਹਨਾਂ ਕੁਛ ਕੁ ਦਿਨਾਂ ਦੇ ਦੌਰਾਨ ਮੈਂ ਆਪਣੇ ਬਹੁਤ ਸਾਰੇ ਤਕਰੀਬਨ 3-4 ਲੋਕਾਂ ਨੂੰ ਕਹਿ ਸਕਦੀ ਹਾਂ ਜਿਹੜੇ ਮੇਰੇ ਬਹੁਤ ਅਜੀਜ਼ ਨੇ, ਜਿਨ੍ਹਾਂ ਨੂੰ ਮੈਂ ਇਹਨਾਂ ਸਾਰੀਆਂ ਚੀਜ਼ਾਂ 'ਚ ਸਫ਼ਰ ਕਰਦੇ ਵੇਖ ਰਹੀ ਹਾਂ।
ਅਤੇ ਇਸ ਗੱਲਬਾਤ ਨੂੰ ਮੈਂ ਇਹੀ ਸੋਚ ਕੇ ਅੱਜ ਸ਼ੁਰੂ ਕੀਤਾ ਕਿ ਜਿਹੜੇ ਲੋਕ ਮੇਰੇ ਆਲੇ ਦੁਆਲੇ ਨੇ ਉਹਨਾਂ ਨੂੰ ਮੈਂ ਵੇਖ ਰਹੀ ਹਾਂ, ਉਹਨਾਂ ਨੂੰ ਮੈਂ ਸੋਚਦੀ ਹਾਂ, ਮੈਂ ਉਹਨਾਂ ਨਾਲ ਇਹ ਗੱਲਾਂ ਵੀ ਕੀਤੀਆਂ ਕਿ ਇਹ ਚੀਜ਼ਾਂ ਕਿਵੇਂ, ਕਦੋਂ ਅਤੇ ਕਿੰਨੇ ਚਿਰ ਤੋਂ ਸ਼ੁਰੂ ਹੋਈਆਂ ਹੋਈਆਂ ਸੀਗੀਆਂ। ਅਤੇ ਫਿਰ ਮੈਨੂੰ ਲੱਗਿਆ ਕਿ ਹੋ ਸਕਦਾ ਤੁਹਾਡੇ 'ਚੋਂ ਵੀ ਬਹੁਤ ਸਾਰੇ ਵੇਖਣ ਵਾਲੇ ਜਿਹੜੇ ਕਿਸੇ ਨਾ ਕਿਸੇ ਚੀਜ਼ 'ਚ ਸਫ਼ਰ ਕਰਦੇ ਹੋਣ। ਸਾਡੇ 'ਚੋਂ ਬਹੁਤ ਸਾਰੇ ਲੋਕਾਂ ਦੀ ਆਦਤ ਹੁੰਦੀ ਆ ਕਿ ਅਸੀਂ ਕਈ ਵਾਰੀ ਮਨ 'ਤੇ ਇੰਨੀਆਂ ਜ਼ਿਆਦਾ ਗੰਢਾਂ ਮਾਰ ਲੈਂਦੇ ਹਾਂ ਕਿ ਜੇ ਕਿਸੇ ਨੇ ਵੀ ਕੁਛ ਕਹਿ ਤਾ, ਅਸੀਂ ਉਹਨੂੰ ਇੰਨਾ ਜ਼ਿਆਦਾ ਆਪਣੇ ਅੰਦਰ ਰੱਖ ਲੈਂਦੇ ਹਾਂ। ਕਿਤੋਂ ਵੀ ਸਾਨੂੰ ਕੋਈ ਨਫਾ ਨੁਕਸਾਨ ਹੁੰਦਾ, ਅਸੀਂ ਉਹਨੂੰ ਇੰਨਾ ਜ਼ਿਆਦਾ ਆਪਣੇ ਅੰਦਰ ਰੱਖ ਲੈਂਦੇ ਹਾਂ ਕਿ ਅਸੀਂ ਉਹਨੂੰ ਕਦੀ ਬਾਹਰ ਐਕਸਪ੍ਰੈਸ ਹੀ ਨਹੀਂ ਕਰਦੇ। ਅਤੇ ਮੈਨੂੰ ਲੱਗਦਾ ਹੈ ਕਿ ਦਿਮਾਗ ਨੂੰ ਹੌਲਾ ਵਕਤ 'ਤੇ ਕਰਦੇ ਰਹਿਣਾ ਚਾਹੀਦਾ ਅਤੇ ਉਹਦੇ ਲਈ ਕੁਛ ਕੁ ਗੱਲਾਂ ਨੇ, ਜਿਵੇਂ ਪਹਿਲੀ ਗੱਲ ਇਹੀ ਹੈ ਕਿ ਵੀ ਜੇ ਤੁਹਾਨੂੰ ਕੁਛ ਇੱਦਾਂ ਦਾ ਮਹਿਸੂਸ ਹੁੰਦਾ, ਤੁਸੀਂ ਕਿਸੇ ਹਾਦਸੇ 'ਚੋਂ ਗੁਜ਼ਰੇ ਹੋ, ਕੋਈ ਇਹੋ ਜਿਹੇ ਜ਼ਿੰਦਗੀ 'ਚ ਪਲ ਆਏ ਨੇ ਕਿ ਜਿਨ੍ਹਾਂ ਨੂੰ ਤੁਸੀਂ ਭੁੱਲਣਾ ਚਾਹੁੰਦੇ ਹੋ ਪਰ ਤੁਹਾਡੇ ਤੋਂ ਭੁੱਲੇ ਨਹੀਂ ਜਾ ਰਹੇ, ਉਹ ਬੁਰੀਆਂ ਚੀਜ਼ਾਂ ਵਾਰ-ਵਾਰ ਤੁਹਾਨੂੰ ਤੰਗ ਕਰ ਰਹੀਆਂ ਨੇ, ਵਾਰ-ਵਾਰ ਤੁਹਾਨੂੰ ਲੱਗਦਾ ਕਿ ਉਹ ਇੱਕ ਚੀਜ਼ ਆ ਜਿਹੜੀ ਮੇਰੇ ਤੋਂ ਭੁੱਲੀ ਨਹੀਂ ਜਾ ਰਹੀ, ਤਾਂ ਤੁਸੀਂ ਕਿਸੇ ਨਾਲ ਉਹਦੇ ਬਾਰੇ ਗੱਲ ਕਰੋ। ਜੇ ਨਹੀਂ ਗੱਲ ਕਰਨ ਨੂੰ ਜੀਅ ਕਰਦਾ ਤਾਂ ਕਿਸੇ ਪ੍ਰੋਫੈਸ਼ਨਲ ਨਾਲ ਗੱਲ ਕਰੋ। ਅਤੇ ਇੱਕ ਚੀਜ਼ ਜਿਵੇਂ ਕਿ ਮੈਂ ਹਮੇਸ਼ਾ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਕਿ ਆਪਾਂ ਸਾਰਿਆਂ ਨੂੰ ਆਦਤ ਹੁੰਦੀ ਹੈ ਕਿ ਆਪਾਂ ਹਰ ਰੋਜ਼ ਆਪਣੇ ਘਰ ਦੀ ਸਫਾਈ ਕਰਦੇ ਹਾਂ। ਸਾਨੂੰ ਹੁੰਦਾ ਕਿ ਮੇਰੇ ਘਰ ਦੇ ਵਿੱਚ ਇਹੋ ਜਿਹੀ ਕੋਈ ਗੰਦਗੀ ਵਾਲੀ ਚੀਜ਼ ਨਾ ਪਈ ਰਹੇ। ਆਪਾਂ ਛੋਟੀਆਂ-ਛੋਟੀਆਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਕਿ ਘਰ ਦੇ ਵਿੱਚ ਕੋਈ ਕੂੜਾ ਨਾ ਹੋਵੇ ਜਾਂ ਸਾਡੇ ਫਰਿੱਜ ਦੇ ਵਿੱਚ ਕੋਈ ਚੀਜ਼ ਆ ਜਿਹੜੀ 4-5 ਦਿਨਾਂ ਤੋਂ ਪਈ ਆ ਉਹ ਖਰਾਬ ਨਾ ਹੋ ਗਈ ਹੋਵੇ। ਅਸੀਂ ਆਪਣੇ ਘਰ ਦੇ ਡਸਟਬਿਨ ਸਾਫ਼ ਕਰਦੇ ਹਾਂ ਕਿ ਸਾਡੇ ਘਰ 'ਚੋਂ ਕਿਸੇ ਤਰੀਕੇ ਦੀ ਸਮੈਲ ਨਾ ਆਵੇ। ਉਸੇ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਸਾਫ਼ ਕਰਦੇ ਹਾਂ ਕਿ ਮੈਂ ਬਹੁਤ ਸੋਹਣਾ ਲੱਗਾ, ਮੇਰੇ 'ਚੋਂ ਇੱਕ ਬਹੁਤ ਸੋਹਣੀ ਫਰੈਗਰੈਂਸ ਆਵੇ, ਅਸੀਂ ਸੋਹਣਾ ਕੱਪੜਾ ਲੀੜਾ ਪਾਉਂਦੇ ਹਾਂ। ਪਰ ਇੱਕ ਚੀਜ਼ ਆ ਜਿਹਨੂੰ ਅਸੀਂ ਸਾਫ਼ ਕਰਨਾ ਭੁੱਲ ਜਾਂਦੇ ਹਾਂ, ਉਹ ਸਾਡਾ ਦਿਮਾਗ ਹੈ। ਅਤੇ ਜੇ ਅਸੀਂ ਦਿਮਾਗ ਨੂੰ ਟਾਈਮ ਟੂ ਟਾਈਮ ਨਹੀਂ ਸਾਫ਼ ਕਰਦੇ ਤਾਂ ਉਹਦੇ ਕਿੰਨੇ ਮਾੜੇ ਨਤੀਜੇ ਨੇ ਜਿਹੜੇ ਸਾਨੂੰ ਭੁਗਤਣੇ ਪੈ ਸਕਦੇ ਆ। ਆਪਾਂ ਇਹਨਾਂ ਚੀਜ਼ਾਂ ਨੂੰ ਸੋਚ ਵੀ ਨਹੀਂ ਸਕਦੇ। ਜਦੋਂ ਵੀ ਕੋਈ ਬੰਦਾ ਮੈਂਟਲੀ ਅਪਸੈਟ ਹੁੰਦਾ ਤਾਂ ਇਹ ਯਕੀਨ ਮੰਨ ਕੇ ਚੱਲਿਓ ਕਿ ਉਹ ਕਦੇ ਵੀ ਕਿਸੇ ਇੱਕ ਸਦਮੇ ਨਾਲ ਇੰਸਟੈਂਟ ਕਦੇ ਵੀ ਅਪਸੈਟ ਨਹੀਂ ਹੋਊਗਾ। ਉਹਨੇ ਬੜੀਆਂ ਚੀਜ਼ਾਂ ਦੀ ਪੰਡ ਆ ਜਿਹੜੀ ਉਹ ਮਹੀਨਿਆਂ ਤੋਂ, ਸਾਲਾਂ ਤੋਂ ਇਕੱਠੀ ਕੀਤੀ ਹੁੰਦੀ ਆ, ਅਤੇ ਉਹ ਪੰਡ ਫਿਰ ਇੰਨੀ ਭਾਰੀ ਹੋ ਜਾਂਦੀ ਹੈ ਕਿ ਇੱਕ ਦਿਨ ਉਹਨੂੰ ਆਪ ਨੂੰ ਵੀ ਨਹੀਂ ਪਤਾ ਲੱਗਦਾ ਹੁੰਦਾ ਕਿ ਇਹਦਾ ਸੋਲਿਊਸ਼ਨ ਕੀ ਆ। ਜੇ ਉਹਦੇ ਆਲੇ ਦੁਆਲੇ ਕੋਈ ਬੈਠਾ ਉਹ ਉਹਦੇ 'ਚ ਉਹ ਸਾਰੇ ਚੇਂਜਿਸ ਨੋਟਿਸ ਕਰ ਰਿਹਾ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਉਹ ਨੋਟਿਸ ਕਰਕੇ ਉਹਨੂੰ ਕਿਸੇ ਪ੍ਰੋਫੈਸ਼ਨਲ ਹੈਲਪ ਤੱਕ ਲੈ ਜਾਵੇ। ਅਦਰਵਾਈਜ਼ ਬਹੁਤ ਸਾਰੇ ਲੋਕ ਨੇ ਜਿਹੜੇ ਸਾਲਾਂ ਤੱਕ ਐਵੇਂ ਦੀਆਂ ਕੰਡੀਸ਼ਨਸ ਦੇ ਵਿੱਚ ਹੀ ਰਹਿੰਦੇ ਨੇ। ਅਸੀਂ ਕਈ ਵਾਰੀ ਉਹਨਾਂ ਨੂੰ ਉਹਨਾਂ ਦਾ ਸੁਭਾਅ ਸਮਝ ਕੇ ਉਸੇ ਤਰੀਕੇ ਨਾਲ ਹੈਂਡਲ ਕਰੀ ਜਾਂਦੇ ਹਾਂ, ਉਹਨਾਂ ਦੀਆਂ ਆਦਤਾਂ ਸਮਝ ਕੇ, ਜਾਂ ਫਿਰ ਅਸੀਂ ਇੱਦਾਂ ਦੀਆਂ ਚੀਜ਼ਾਂ ਕਹਿਣ ਲੱਗ ਜਾਂਦੇ ਹਾਂ ਕਿ ਇਹਦੇ ਤਾਂ ਜੀ ਜਿਹੜੇ ਦਾਦੇ ਪੜਦਾਦੇ ਸੀ ਉਹ ਵੀ ਐਂ ਕਰਦੇ ਸੀਗੇ, ਇਹਦੇ ਤਾਂ ਸਾਰੇ ਟੱਬਰ ਨੂੰ ਹੀ ਇੱਦਾਂ ਦੀਆਂ ਆਦਤਾਂ ਨੇ। ਜਾਂ ਬਹੁਤ ਵਾਰੀ ਅਸੀਂ ਸੀਜ਼ਨਲ ਇੱਦਾਂ ਦੀਆਂ ਚੀਜ਼ਾਂ ਮੰਨ ਕੇ ਕਿ ਇਹ ਤਾਂ ਜੀ ਸੀਜ਼ਨਲ ਡਿਪਰੈਸ਼ਨ ਆ, ਇਹ ਤਾਂ ਜੀ ਐਨਜ਼ਾਇਟੀ ਇਹਨੂੰ ਹੋ ਜਾਂਦੀ ਆ ਕਦੇ ਕਦੇ। ਮੈਨੂੰ ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਇੰਨਾ ਜ਼ਿਆਦਾ ਲਾਈਟਲੀ ਨਾ ਲਓ। ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦੀ ਹਾਂ ਅਤੇ ਮੈਨੂੰ ਤਾਂ ਲੋਕਾਂ ਨੂੰ ਮਿਲ ਮਿਲ ਕੇ ਲੱਗਣ ਲੱਗ ਗਿਆ ਕਿ ਸ਼ਾਇਦ 60 ਤੋਂ 70% ਲੋਕ ਨੇ ਜਿਹੜੇ ਉਹ ਕਿਸੇ ਨਾ ਕਿਸੇ ਮੈਂਟਲ ਇਸ਼ੂ ਨਾਲ ਸਰਵਾਈਵ ਕਰ ਰਹੇ ਨੇ, ਸਟਰਗਲ ਕਰ ਰਹੇ ਨੇ। ਅਤੇ ਇੱਕ ਚੀਜ਼ ਹੋਰ ਜਿਹੜੀ ਆਪਾਂ ਹਮੇਸ਼ਾ ਸਾਰੇ ਇਗਨੋਰ ਕਰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਦੋਸਤ ਤੁਹਾਨੂੰ ਇੱਕ ਮਹੀਨਾ ਫੋਨ ਨਹੀਂ ਕਰਦਾ, 2 ਮਹੀਨੇ ਕੋਈ ਮੈਸੇਜ ਨਹੀਂ ਕਰਦਾ, ਤਾਂ ਅਸੀਂ ਕਹਿੰਦੇ ਹਾਂ ਨੋਰਮਲ ਆ, ਆਪਣੇ ਕੰਮਾਂ 'ਚ ਬਿਜ਼ੀ ਹੋਊਗਾ, ਸ਼ਾਇਦ ਉਹਨੂੰ ਵੇਲ ਨਹੀਂ ਮਿਲਿਆ ਹੋਊਗਾ। ਉਹ ਚਾਹੇ ਤੁਹਾਡਾ ਕੋਈ ਰਿਸ਼ਤਾ ਏ, ਚਾਹੇ ਤੁਹਾਡਾ ਕੋਈ ਦੋਸਤ ਹੈ, ਚਾਹੇ ਤੁਹਾਡੇ ਕੋਈ ਭੈਣ ਭਰਾ ਹੈ, ਕੋਈ ਵੀ ਬੰਦਾ ਹੋ ਸਕਦਾ। ਜੇ ਤੁਹਾਨੂੰ ਸੱਚੀ ਲੱਗ ਰਿਹਾ ਕਿ ਉਹ ਲੋਕਾਂ 'ਚ ਬੈਠਣਾ ਅਵਾਇਡ ਕਰ ਰਿਹਾ, ਉਹ ਹੁਣ ਪਹਿਲਾਂ ਤਰ੍ਹਾਂ ਹੱਸਦਾ ਨਹੀਂ ਹੈ, ਉਹ ਪਹਿਲਾਂ ਤਰ੍ਹਾਂ ਆਪਣੀਆਂ ਪ੍ਰੋਬਲਮਸ ਨਹੀਂ ਸ਼ੇਅਰ ਕਰਦਾ, ਉਹ ਜ਼ਿਆਦਾਤਰ ਚੁੱਪ ਰਹਿਣ ਲੱਗ ਗਿਆ, ਉਹ ਜ਼ਿਆਦਾਤਰ ਇਕੱਲਤਾ ਨੂੰ ਮੰਨਣ ਲੱਗ ਗਿਆ, ਉਹਨੂੰ ਇਕੱਲੇ ਰਹਿਣਾ ਪਸੰਦ ਆ ਗਿਆ, ਬਹੁਤ ਦੇਰ ਤੋਂ ਉਹਨੇ ਤੁਹਾਨੂੰ ਕੋਈ ਮੈਸੇਜ ਨਹੀਂ ਕੀਤਾ, ਕਦੀ ਤੁਹਾਨੂੰ ਕਾਲ ਨਹੀਂ ਕੀਤਾ, ਤਾਂ ਤੁਸੀਂ ਪਲੀਜ਼ ਪਹਿਲ ਕਰਿਆ ਕਰੋ ਕਿ ਇੱਦਾਂ ਦੇ ਲੋਕਾਂ ਨੂੰ ਕਾਲ ਕਰੋ, ਉਹਨਾਂ ਦਾ ਹਾਲ ਚਾਲ ਪੁੱਛੋ। ਕਿਉਂਕਿ ਜਦੋਂ ਹੀ ਕੋਈ ਬੰਦਾ ਇੱਦਾਂ ਦੀ ਨਾ ਡਿਪਰੈਸ਼ਨ ਵਾਲੇ ਉਹਦੇ 'ਚ ਮਾਹੌਲ 'ਚ ਜਾਂਦਾ, ਤਾਂ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਉਹ ਲੋਕਾਂ ਨਾਲੋਂ ਕੱਟ ਆਫ ਹੁੰਦਾ। ਅਤੇ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਹੱਸਦਾ ਖੇਡਦਾ ਬੰਦਾ ਉਹ ਬੜੇ ਚਿਰ ਤੋਂ ਐਬਸੈਂਟ ਚੱਲ ਰਿਹਾ, ਉਹ ਬੜੇ ਚਿਰ ਤੋਂ ਤੁਹਾਨੂੰ ਕਿਤੇ ਦਿਸ ਨਹੀਂ ਰਿਹਾ, ਬੜੇ ਚਿਰ ਤੋਂ ਕੋਈ ਕਾਲ ਮੈਸੇਜ ਤੁਸੀਂ ਉਹਦਾ ਰਿਸੀਵ ਨਹੀਂ ਕੀਤਾ, ਤਾਂ ਤੁਸੀਂ ਪਹਿਲ ਕਰੋ ਕਿ ਤੁਸੀਂ ਉਹਨੂੰ ਮੈਸੇਜ ਕਰੋ, ਉਹਨੂੰ ਕਾਲ ਕਰੋ, ਉਹਦਾ ਹਾਲ ਚਾਲ ਪੁੱਛੋ, ਉਹਨੂੰ ਪੁੱਛੋ ਕਿ ਤੂੰ ਠੀਕ ਹੈ। ਮਤਲਬ ਕਈ ਵਾਰੀ ਸਾਡਾ ਇੰਨਾ ਕੁ ਹੀ ਪੁੱਛਣਾ ਉਹਦੇ ਅੰਦਰੋਂ ਬੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਕੱਢ ਲਿਆਉਂਦਾ ਅਤੇ ਸਾਡੇ ਤੱਕ ਉਹ ਚੀਜ਼ਾਂ ਆਉਂਦੀਆਂ ਨੇ। ਫਿਰ ਸਾਨੂੰ ਮਹਿਸੂਸ ਹੁੰਦਾ ਕਿ ਸੱਚੀ ਕਿਤੇ ਇਹਨਾਂ ਨਾਲ ਕੁਛ ਇਹੋ ਜਿਹਾ ਤਾਂ ਨਹੀਂ ਵਾਪਰ ਰਿਹਾ ਕਿ ਜਿਹੜਾ ਸਾਨੂੰ ਪਤਾ ਹੋਣਾ ਚਾਹੀਦਾ ਜਾਂ ਇਹਨੂੰ ਪਤਾ ਹੋਣਾ ਚਾਹੀਦਾ ਜਾਂ ਇਹਦੇ ਪਰਿਵਾਰ ਨੂੰ ਪਤਾ ਹੋਣਾ ਚਾਹੀਦਾ, ਜਾਂ ਅਸੀਂ ਉਹਨੂੰ ਕਿਸੇ ਸਾਈਕੋਲੋਜਿਸਟ ਕੋਲੇ ਜਾਂ ਸਾਈਕੈਟਰਿਸਟ ਕੋਲੇ ਲਿਜਾ ਸਕੀਏ। ਇੱਦਾਂ ਦੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਨਾ ਕਰਿਆ ਕਰੋ। ਮੈਨੂੰ ਪਤਾ ਹੈ ਕਿ ਆਪਾਂ ਸਾਰੇ ਆਪਣੀਆਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਬਿਜ਼ੀ ਹਾਂ, ਸਾਨੂੰ ਸਾਰਿਆਂ ਨੂੰ ਹੀ ਲੱਗਦਾ ਹੁੰਦਾ ਕਿ ਅਸੀਂ ਬੇਲੋੜਾ ਕਿਸੇ ਨੂੰ ਡਿਸਟਰਬ ਨਹੀਂ ਕਰ ਸਕਦੇ, ਅਸੀਂ ਵਾਰ-ਵਾਰ ਕਿਸੇ ਨੂੰ ਕਾਲ ਨਹੀਂ ਕਰ ਸਕਦੇ, ਮੈਸੇਜ ਨਹੀਂ ਕਰ ਸਕਦੇ। ਪਰ ਮੈਨੂੰ ਲੱਗਦਾ ਕਿ ਇੱਦਾਂ ਦੇ ਕੁਛ ਕੁ ਅਜੀਜ਼ ਲੋਕ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਕਿ ਜਿਨ੍ਹਾਂ ਨੂੰ ਜੇ ਤੁਸੀਂ ਕਹੋ ਨਾ ਕਿ ਮੈਂ ਠੀਕ ਹਾਂ, ਉਹ ਫਿਰ ਵੀ ਤੁਹਾਡੀਆਂ ਨਜ਼ਰਾਂ 'ਚੋਂ, ਤੁਹਾਡੀ ਆਵਾਜ਼ 'ਚੋਂ ਵੀ ਪਛਾਣ ਲੈਣ ਕਿ ਤੁਸੀਂ ਠੀਕ ਹੈਗੇ ਵੀ ਹੋ ਜਾਂ ਨਹੀਂ। ਜਿਵੇਂ ਆਪਾਂ ਕਹਿੰਦੇ ਨਾ ਕਿ ਮਾਂ ਦਾ ਬੱਚਿਆਂ ਨਾਲ ਇੱਕ ਇਹੋ ਜਿਹਾ ਰਿਸ਼ਤਾ ਹੁੰਦਾ ਕਿ ਉਹ ਉਹਨਾਂ ਦੀਆਂ ਨਜ਼ਰਾਂ 'ਚੋਂ ਪੜ੍ਹ ਲੈਂਦੀ ਆ ਕਿ ਉਹ ਬੱਚਾ ਠੀਕ ਮਹਿਸੂਸ ਕਰ ਰਿਹਾ ਜਾਂ ਨਹੀਂ। ਇੱਦਾਂ ਹੀ ਦੋਸਤਾਂ ਦਾ ਵੀ ਤੁਹਾਡੇ ਨਾਲ ਇੱਕ ਇੱਦਾਂ ਦਾ ਰਿਸ਼ਤਾ ਹੋਣਾ ਚਾਹੀਦਾ, ਤੁਹਾਡੇ ਭੈਣ ਭਰਾ ਦਾ ਵੀ ਇੱਦਾਂ ਦਾ ਰਿਸ਼ਤਾ ਹੋਣਾ ਚਾਹੀਦਾ ਕਿ ਜੇ ਤੁਸੀਂ ਬਹੁਤ ਦੇਰ ਤੋਂ ਕਿਤੋਂ ਐਬਸੈਂਟ ਹੋ, ਤੁਸੀਂ ਕੋਈ ਫੈਮਿਲੀ ਫੰਕਸ਼ਨ ਨਹੀਂ ਅਟੈਂਡ ਕਰ ਰਹੇ, ਤੁਸੀਂ ਕਿਸੇ ਫੰਕਸ਼ਨ 'ਤੇ ਜਾ ਨਹੀਂ ਰਹੇ, ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਨਹੀਂ ਰਹੇ, ਤਾਂ ਮੈਨੂੰ ਲੱਗਦਾ ਕਿ ਉਹ ਵੀ ਇਹ ਚੀਜ਼ ਨੋਟਿਸ ਕਰਨ ਕਿ ਜ਼ਰੂਰ ਜਿਹੜਾ ਬੰਦਾ ਲੋਕਾਂ ਨੂੰ ਅਵਾਇਡ ਕਰ ਰਿਹਾ, ਲੋਕਾਂ ਦੀ ਕੰਪਨੀ ਅਵਾਇਡ ਕਰ ਰਿਹਾ, ਉਹਦੀ ਲਾਈਫ 'ਚ ਕੁਛ ਨਾ ਕੁਛ ਇਹੋ ਜਿਹਾ ਹੈਗਾ ਜਿੱਥੇ ਉਹਨੂੰ ਸੋਲਿਊਸ਼ਨ ਦੀ ਲੋੜ ਆ। ਅਤੇ ਇੱਕ ਮੈਂ ਹੋਰ ਗੱਲ ਜਿਹੜੀ ਬਹੁਤ ਜ਼ਰੂਰੀ ਕਹਿਣਾ ਚਾਹੁੰਦੀ ਹਾਂ, ਜਿਵੇਂ ਮੈਂ ਕਿਹਾ ਕਿ ਮੈਂ ਅੱਜ ਬਸ ਇਹੀ ਸੋਚਿਆ ਸੀ ਕਿ ਮੈਂ ਇਸ ਅੱਜ ਦੀ ਗੱਲਬਾਤ 'ਚ ਕਿਸੇ ਦੀ ਹੈਲਪ ਕਰਨਾ ਚਾਹੁੰਦੀ ਹਾਂ ਕਿ ਕੋਈ ਵੀ ਬੰਦਾ ਜਿਹੜਾ ਇੱਦਾਂ ਦੀਆਂ ਚੀਜ਼ਾਂ 'ਚੋਂ ਗੁਜ਼ਰੇ, ਉਹ ਇਸ ਪ੍ਰੋਗਰਾਮ ਨੂੰ ਸੁਣ ਕੇ ਜੇ ਕਿਸੇ ਨਾਲ ਵੀ ਨਹੀਂ ਗੱਲ ਕਰਦਾ ਤਾਂ ਜ਼ਰੂਰ ਕਿਸੇ ਨਾ ਕਿਸੇ ਸਾਈਕੋਲੋਜਿਸਟ ਨਾਲ ਗੱਲ ਜ਼ਰੂਰ ਕਰੇ। ਉਹ ਚੀਜ਼ ਇਹੀ ਹੈ ਕਿ ਵੀ ਕਈ ਵਾਰੀ ਨਾ ਸਾਨੂੰ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਮੈਨੂੰ ਇੰਨੇ ਦਿਨਾਂ ਲਈ ਡਿਸਟਰਬ ਨਾ ਕਰਿਓ, ਮੈਨੂੰ ਇੰਨੇ ਦਿਨਾਂ ਲਈ ਕਾਲ ਨਾ ਕਰਿਓ, ਤਾਂ ਅਸੀਂ ਵੀ ਇਹੀ ਚੀਜ਼ ਜਾਣ ਲੈਂਦੇ ਹਾਂ ਕਿ ਉਹ ਸ਼ਾਇਦ ਬਿਜ਼ੀ ਆ, ਇਸੇ ਲਈ ਉਹ ਇਹ ਕਹਿ ਰਿਹਾ। ਕਈ ਵਾਰ ਬੰਦਾ ਜ਼ਿੰਦਗੀ ਤੋਂ ਇੰਨਾ ਥੱਕਿਆ ਟੁੱਟਿਆ ਹੁੰਦਾ, ਉਹਨੂੰ ਲੱਗਦਾ ਹੁੰਦਾ ਕਿ ਮੈਂ ਬਸ ਕਿਸੇ ਨਾਲ ਨਾ ਗੱਲ ਕਰਾਂ, ਮੈਂ ਚੁੱਪ ਰਹਾਂ। ਉਹਨਾਂ ਨੂੰ ਵੀ ਤੁਸੀਂ ਆਨੇ ਬਹਾਨੇ ਕਿਸੇ ਵੀ ਤਰੀਕੇ ਨਾਲ ਜਾ ਕੇ ਮਿਲੋ ਜ਼ਰੂਰ, ਦੇਖੋ ਸਹੀ, ਆਪਣੀਆਂ ਨਜ਼ਰਾਂ ਨਾਲ ਦੇਖੋ, ਆਪਣੇ ਢੰਗ ਨਾਲ ਦੇਖੋ ਕਿ ਬੰਦੇ ਦੀ ਲਾਈਫ 'ਚ ਸਭ ਕੁਝ ਸਹੀ ਚੱਲਦਾ। ਅਤੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਅੱਜ ਕੱਲ੍ਹ ਇੱਕ ਚੀਜ਼ ਕਰ ਰਹੀ ਆ, ਉਹ ਇਹ ਕਰ ਰਹੀ ਆ ਕਿ ਜੋ ਵਿਹਾਰ, ਜੋ ਵਰਤਾਅ ਸਾਨੂੰ ਬਾਹਰ ਅਸੀਂ ਕਰਕੇ ਆਉਂਦੇ ਹਾਂ, ਉਹ ਤਾਂ ਸਾਨੂੰ ਘਰੇ ਕਰਨਾ ਚਾਹੀਦਾ, ਪਰ ਜਿਹੜਾ ਅਸੀਂ ਘਰੇ ਕਰਦੇ ਹਾਂ ਉਹ ਸਾਨੂੰ ਬਾਹਰ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਨੇ ਜਿਹੜੇ ਬਾਹਰ ਲੋਕਾਂ ਨਾਲ ਬੜੇ ਮਿੱਠੇ ਰਹਿਣਗੇ, ਬੜਾ ਸੋਹਣਾ ਵਰਤਣਗੇ, ਬੜੀਆਂ ਸੋਹਣੀਆਂ ਗੱਲਾਂ ਕਰਨਗੇ, ਉਹ ਉਹਨਾਂ ਨਾਲ ਹੱਸਣਗੇ ਵੀ, ਉਹਨਾਂ ਦੇ ਕੰਮ ਵੀ ਆਉਣਗੇ, ਪਰ ਜਿਵੇਂ ਹੀ ਉਹ ਲੋਕ ਘਰੇ ਐਂਟਰ ਕਰਦੇ ਉਹਨਾਂ ਨੂੰ ਲੱਗਦਾ ਕਿ ਇੱਥੇ ਤਾਂ ਇਹ ਚੀਜ਼ਾਂ ਲਾਜ਼ਮੀ ਨਹੀਂ ਹੈਗੀਆਂ। ਉਹ ਨਾ ਤਾਂ ਫੈਮਿਲੀ 'ਚ ਬੈਠ ਕੇ ਗੱਲਬਾਤ ਕਰਦੇ ਆ, ਨਾ ਹੀ ਕਦੀ ਉਹ ਹੱਸਦੇ ਆ, ਨਾ ਹੀ ਉਹ ਕਦੇ ਆਪਣੇ ਮਨ ਦੀ ਗੱਲ ਕਰਦੇ ਆ। ਬਹੁਤ ਸਾਰੇ ਪਰਿਵਾਰਾਂ 'ਚ ਇਹ ਚੀਜ਼ ਹੋ ਗਈ ਵੀ ਜੇ ਇੱਕ ਕਮਰੇ 'ਚ ਚਾਰ ਜੀਅ ਬੈਠੇ ਨੇ ਨਾ, ਤਾਂ ਉਹ ਆਪਣਾ ਆਪਣਾ ਮੋਬਾਈਲ ਲੈ ਕੇ ਬਹਿੰਦੇ ਆ। ਜੇ ਅਚਾਨਕ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਵੀ ਆ ਜਾਂਦੇ ਆ ਤਾਂ ਮੈਨੂੰ ਲੱਗਦਾ ਕਿ 10 ਕੁ ਮਿੰਟ ਬਾਅਦ ਤੁਹਾਡੀਆਂ ਗੱਲਾਂ ਹੀ ਖਤਮ ਹੋ ਜਾਂਦੀਆਂ ਨੇ। ਅਸੀਂ ਉਸ ਦੌਰ 'ਚ ਆ ਗਏ ਹਾਂ ਅਤੇ ਇਹ ਚੀਜ਼ ਹੋਈ ਕਿਹਦੇ ਕਰਕੇ ਆ? ਮੋਬਾਈਲ ਕਰਕੇ ਹੋਈ ਆ। ਅਸੀਂ ਸਾਰੇ ਉਸ ਇੱਕ ਮੋਬਾਈਲ 'ਤੇ ਇੰਨੇ ਜ਼ਿਆਦਾ ਬਿਜ਼ੀ ਹਾਂ ਕਿ ਸਾਨੂੰ ਲੱਗਦਾ ਕਿ ਸਾਡੀ ਤਾਂ ਜ਼ਿੰਦਗੀ ਹੀ ਉਹ ਆ। ਸਾਨੂੰ ਤਾਂ ਜਿਹੜੇ ਲੋਕ ਘਰੇ ਬੈਠੇ ਆ ਉਹਨਾਂ ਨਾਲ ਗੱਲ ਕਰਨ ਦੀ, ਉਹਨਾਂ ਨਾਲ ਬੋਲਣ ਦੀ ਜ਼ਰੂਰਤ ਹੀ ਨਹੀਂ ਹੈਗੀ, ਉਹਨਾਂ ਨਾਲ ਹੱਸਣ ਦੀ ਜ਼ਰੂਰਤ ਨਹੀਂ ਹੈਗੀ, ਸਾਨੂੰ ਤਾਂ ਸਾਰਾ ਕੁਝ ਸਾਡੇ ਮੋਬਾਈਲ 'ਚ ਮਿਲ ਰਿਹਾ। ਉੱਥੇ ਹੀ ਅਸੀਂ ਖੁਸ਼ੀ ਵਾਲੀਆਂ ਚੀਜ਼ਾਂ ਵੇਖ ਰਹੇ ਹਾਂ, ਉੱਥੇ ਹੀ ਅਸੀਂ ਗਮੀ ਵਾਲੀਆਂ ਚੀਜ਼ਾਂ ਵੇਖ ਰਹੇ ਹਾਂ, ਉੱਥੇ ਹੀ ਅਸੀਂ ਇੰਟਰਟੇਨਮੈਂਟ ਵਾਲੀਆਂ ਚੀਜ਼ਾਂ ਵੇਖ ਰਹੇ ਹਾਂ ਅਤੇ ਉਹਨਾਂ ਸਾਰੀਆਂ ਚੀਜ਼ਾਂ ਨੇ ਬੰਦੇ ਦੇ ਕੋਲੋਂ ਬੰਦੇ ਦੀ ਲੋੜ ਖਤਮ ਕਰਤੀ। ਹੁਣ ਮੁੰਡਿਆਂ ਨੂੰ ਨਹੀਂ ਲੱਗਦਾ ਕਿ ਸਾਨੂੰ ਘਰ ਵਾਲੀ ਦੀ ਜ਼ਰੂਰਤ ਆ, ਘਰ ਵਾਲੀ ਨੂੰ ਨਹੀਂ ਲੱਗਦਾ ਕਿ ਮੈਨੂੰ ਆਪਣੇ ਘਰ ਵਾਲੇ ਦੀ ਜ਼ਰੂਰਤ ਆ। ਕਈ ਵਾਰ ਤਾਂ ਸਾਨੂੰ ਬੱਚਿਆਂ ਦੀ ਜ਼ਰੂਰਤ ਨਹੀਂ ਮਹਿਸੂਸ ਹੁੰਦੀ, ਬੱਚੇ ਆਪਣੇ ਕਮਰਿਆਂ 'ਚ ਹੁੰਦੇ ਆ, ਉਹਨਾਂ ਨੂੰ ਤੁਹਾਡੀ ਜ਼ਰੂਰਤ ਨਹੀਂ ਮਹਿਸੂਸ ਹੁੰਦੀ। ਅਤੇ ਇਹ ਸਾਰੀਆਂ ਚੀਜ਼ਾਂ ਬਹੁਤ ਸਾਰੇ ਘਰਾਂ ਦੇ ਵਿੱਚ ਡਿਪਰੈਸ਼ਨ ਲੈ ਕੇ ਆ ਰਹੀਆਂ ਨੇ ਅਤੇ ਉਸ ਡਿਪਰੈਸ਼ਨ ਦੇ ਕਈ ਵਾਰ ਬਹੁਤ ਭਿਆਨਕ ਨਤੀਜੇ ਨਿਕਲਦੇ ਨੇ। ਕਈ ਵਾਰੀ ਇੱਦਾਂ ਦਾ ਮਾਹੌਲ ਵੀ ਹੋ ਜਾਂਦਾ ਕਿ ਇੱਕ ਜੀਅ ਦੂਜੇ ਜੀਅ ਨੂੰ ਬਰਦਾਸ਼ਤ ਤੱਕ ਕਰਨੋਂ ਹਟ ਜਾਂਦੇ ਨੇ। ਮੈਨੂੰ ਨਹੀਂ ਪਤਾ ਕਿ ਇਸ ਗੱਲਬਾਤ 'ਚੋਂ ਤੁਸੀਂ ਕੀ ਲੱਭਿਆ ਹੋਊਗਾ, ਪਰ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਸੱਚੀ ਜਿਵੇਂ ਤੁਸੀਂ ਹਰ ਰੋਜ਼ ਉੱਠ ਕੇ ਘਰ ਦੀ ਸਫਾਈ ਕਰਦੇ ਹੋ, ਹਰ ਰੋਜ਼ ਉੱਠ ਕੇ ਆਪਣੇ ਸਰੀਰ ਦੀ ਸਫਾਈ ਕਰਦੇ ਹੋ, ਤਾਂ ਆਪਣੇ ਮਨ ਦੀ ਸਫਾਈ ਜ਼ਰੂਰ ਕਰਿਆ ਕਰੋ। ਜੇ ਕੋਈ ਚੀਜ਼ ਉਹਦੇ 'ਚ ਬਹੁਤ ਜ਼ਿਆਦਾ ਚੁੱਭ ਰਹੀ ਆ ਤਾਂ ਉਸ ਚੀਜ਼ ਨੂੰ ਆਪਣੇ ਦਿਮਾਗ 'ਚੋਂ ਸਾਫ਼ ਕਰਨਾ ਸਿੱਖੋ, ਉਹਦੇ ਵਿੱਚ ਭਰੋ ਨਾ। ਸਾਡਾ ਦਿਮਾਗ ਕੋਈ ਸਟੋਰ ਨਹੀਂ ਹੈਗਾ, ਕੋਈ ਡਸਟਬਿਨ ਨਹੀਂ ਹੈਗਾ ਕਿ ਅਸੀਂ ਹਰ ਇੱਕ ਦਾ ਓਪੀਨੀਅਨ, ਹਰ ਇੱਕ ਦੀ ਸੱਟ ਦਿੱਤੀ ਹੋਈ ਅਸੀਂ ਇਹਦੇ 'ਚ ਜਮ੍ਹਾਂ ਕਰਨੀ ਆ ਅਤੇ ਉਸ ਸੱਟ ਨੂੰ ਫਿਰ ਅਸੀਂ ਵਾਰ-ਵਾਰ ਯਾਦ ਕਰਨਾ ਅਤੇ ਆਪਣੇ ਦਿਮਾਗ ਨੂੰ ਹੋਰ ਤਕਲੀਫ ਦੇਣੀ ਆ। ਕਦੇ ਵੀ ਅਸੀਂ ਗਲਿਆ ਸੜਿਆ ਕੁਛ ਵੀ ਆਪਣੇ ਘਰ 'ਚ ਨਹੀਂ ਸੰਭਾਲ ਕੇ ਰੱਖਦੇ। ਸਾਨੂੰ ਹੁੰਦਾ ਕਿ 2-4 ਦਿਨ ਬਾਅਦ ਇਹਨੇ ਮੁਸ਼ਕ ਮਾਰਨ ਲੱਗ ਜਾਣਾ ਅਤੇ ਉਹ ਮੁਸ਼ਕ ਆ ਜਿਹੜੀ ਫਿਰ ਸਾਡੇ ਤੋਂ ਟੋਲਰੇਟ ਨਹੀਂ ਹੋਊਗੀ। ਬਿਲਕੁਲ ਉਸੇ ਤਰ੍ਹਾਂ ਜੋ ਤੁਹਾਡੇ ਦਿਮਾਗ ਦੇ ਵਿੱਚ ਗਲੀਆਂ ਸੜੀਆਂ ਚੀਜ਼ਾਂ ਪਈਆਂ ਨੇ, ਜਿਹੜੀਆਂ ਤੁਹਾਨੂੰ ਤਕਲੀਫ ਦੇ ਰਹੀਆਂ ਨੇ, ਜਿਨ੍ਹਾਂ 'ਚੋਂ ਦੁਰਗੰਧ ਆ ਰਹੀ ਆ, ਉਹਨਾਂ ਚੀਜ਼ਾਂ ਨੂੰ ਆਪਣੇ ਦਿਮਾਗ 'ਚ ਸਾਫ਼ ਕਰੋ, ਕਿਉਂਕਿ ਹਰ ਵਿਗੜੀ ਹੋਈ ਖੇਡ ਸ਼ਾਇਦ ਸਹੀ ਹੋ ਸਕਦੀ ਹੈ, ਪਰ ਜੇ ਦਿਮਾਗ ਦੀ ਖੇਡ ਵਿਗੜ ਜਾਂਦੀ ਹੈ ਨਾ, ਉਹ ਤੁਹਾਡਾ ਸਭ ਕੁਛ ਵਿਗਾੜ ਦਿੰਦੀ ਆ। ਅਸੀਂ ਪਿੱਛੇ ਜਿਹੇ ਬਹੁਤ ਸਾਰੀਆਂ ਇੱਦਾਂ ਦੀਆਂ ਮੁਲਾਕਾਤਾਂ ਕੀਤੀਆਂ ਨੇ। ਮੈਂ ਡਾਕਟਰ JPS Bhatia ਹੁਣਾਂ ਨਾਲ ਮੁਲਾਕਾਤ ਕੀਤੀ, Dr shaveta Bhardwaj ਹੁਣਾਂ ਨਾਲ ਬਹੁਤ ਸਾਰੀਆਂ ਮੁਲਾਕਾਤਾਂ ਕੀਤੀਆਂ ਅਤੇ ਉਹ ਦੋਨੋਂ ਪਰਸਨ ਮੈਨੂੰ ਬਹੁਤ ਜੈਨੂਅਨ ਲੱਗਦੇ ਆ। ਜੇ ਸੱਚੀ ਤੁਹਾਡੇ 'ਚ ਕੋਈ ਸੁਣ ਰਿਹਾ ਏ ਜਿਹਨੂੰ ਇਹ ਹੈਲਪ ਦੀ ਜ਼ਰੂਰਤ ਹੈ, ਮੈਂ 2-3 ਦਿਨ ਪਹਿਲਾਂ ਹੀ ਇੱਕ ਭੈਣ ਮੇਰੇ ਨਾਲ ਕੈਨੇਡਾ ਤੋਂ ਬੜੇ ਸਾਲਾਂ ਤੋਂ ਜੁੜੇ ਹੋਏ ਨੇ, ਬੜੇ ਹੱਸਦੇ ਖੇਡਦੇ ਨੇ, ਅਤੇ ਪਰ ਜਦੋਂ ਉਹਨਾਂ ਨੇ ਮੈਨੂੰ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਈ ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਸੱਚੀ ਮੈਨੂੰ ਇੱਕ ਪ੍ਰੋਫੈਸ਼ਨਲ ਹੈਲਪ ਦੀ ਜ਼ਰੂਰਤ ਆ ਅਤੇ ਤੁਸੀਂ ਰਿਕਮੈਂਡ ਕਰੋ, ਮੈਂ ਉਹਨਾਂ ਦੀ ਪਹਿਲਾਂ ਤਾਂ ਕਹਾਣੀ ਸੁਣ ਕੇ ਹੈਰਾਨ ਰਹਿ ਗਈ ਕਿ ਉਹ ਇਸ ਚੀਜ਼ 'ਚੋਂ ਇੰਨੇ ਸਾਲ ਸਰਵਾਈਵ ਕਿਵੇਂ ਕਰ ਗਏ। ਫਿਰ ਮੈਂ ਜਦੋਂ ਉਹਨਾਂ ਨਾਲ ਇਹ ਸਾਰੀਆਂ ਗੱਲਾਂ ਕੀਤੀਆਂ ਤਾਂ ਉਹਨਾਂ ਨੇ ਇੱਕੋ ਗੱਲ ਕਹੀ ਕਿ ਕਈ ਵਾਰੀ ਤੁਹਾਨੂੰ ਦੁਨੀਆਂਦਾਰੀ ਦੀ ਸ਼ਰਮ ਮਾਰ ਜਾਂਦੀ ਆ, ਆਪਣੇ ਘਰਦਿਆਂ ਦੀ ਸ਼ਰਮ ਮਾਰ ਜਾਂਦੀ ਆ, ਤੁਹਾਨੂੰ ਇਹ ਚੀਜ਼ਾਂ ਆਪਣੇ ਅੰਦਰ ਰੱਖਣੀਆਂ ਪੈਂਦੀਆਂ ਨੇ। ਪਰ ਹੁਣ ਉਹ ਰੱਖੀਆਂ ਹੋਈਆਂ ਚੀਜ਼ਾਂ ਮੈਨੂੰ ਇੰਨਾ ਜ਼ਿਆਦਾ ਤੰਗ ਕਰਦੀਆਂ ਪਈਆਂ ਨੇ ਕਿ ਮੈਨੂੰ ਲੱਗਦਾ ਜਾਂ ਤਾਂ ਮੈਂ ਆਪਣਾ ਨੁਕਸਾਨ ਕਰ ਲੂੰਗੀ ਜਾਂ ਮੈਂ ਕਿਸੇ ਦਾ ਨੁਕਸਾਨ ਕਰੂੰਗੀ। ਇਹ ਜਿਹੜੇ ਤੁਹਾਡੇ ਇੱਕਦਮ ਨੁਕਸਾਨ ਹੁੰਦੇ ਆ, ਕੋਈ ਕਿਸੇ ਨੂੰ ਮਾਰ ਦਿੰਦਾ, ਕੋਈ ਕਿਸੇ ਨੂੰ ਇੱਦਾਂ ਦੀ ਸੱਟ ਦਿੰਦਾ ਕਿ ਜਿਹੜੀ ਉਹਦੀ ਤੋਂ ਭੁੱਲੀ ਨਾ ਜਾਵੇ, ਇਹ ਇੱਦਾਂ ਦੇ ਹਾਲਾਤਾਂ 'ਚ ਹੀ ਹੁੰਦੇ ਨੇ ਜਦੋਂ ਤੁਸੀਂ ਬਹੁਤ ਕੁਛ ਸਾਲਾਂ ਤੱਕ ਅੰਦਰ ਰੱਖਦੇ ਹੋ ਅਤੇ ਜਦੋਂ ਤੁਹਾਡੀ ਬੇਵਸੀ ਹੋ ਜਾਂਦੀ ਆ, ਉਦੋਂ ਤੁਸੀਂ ਜਾ ਕੇ ਪ੍ਰੋਫੈਸ਼ਨਲ ਹੈਲਪ ਲੈਂਦੇ ਹੋ। ਮੈਨੂੰ ਤਾਂ ਲੱਗਦਾ ਕਿ ਜਿੱਦਾਂ ਇੱਕ ਬਾਡੀ ਦਾ 6 ਮਹੀਨੇ ਬਾਅਦ ਚੈੱਕਅਪ ਕਰਾਉਂਦੇ ਹੋ, ਇੱਕ ਮੈਂਟਲ ਚੈੱਕਅਪ ਆ ਜਿਹੜਾ ਉਹ ਵੀ ਤੁਹਾਨੂੰ ਕਰਵਾ ਲੈਣਾ ਚਾਹੀਦਾ ਅਤੇ ਇਹਦੇ 'ਚ ਬਿਲਕੁਲ ਸ਼ਰਮ ਨਾ ਮਹਿਸੂਸ ਕਰੋ। ਮੈਂ ਹੈਰਾਨ ਹੋ ਜਾਂਦੀ ਹਾਂ ਕਿ ਕਹਿੰਦੇ ਜਿਹੜੇ ਚੰਗੇ ਸਟੇਟਸ ਵਾਲੇ ਲੋਕ ਨੇ, ਉਹ ਕਹਿੰਦੇ ਆ ਜੀ ਅਸੀਂ ਦਿਨੇ ਨਹੀਂ ਆਵਾਂਗੇ, ਅਸੀਂ ਰਾਤ ਨੂੰ ਆਵਾਂਗੇ ਜਦੋਂ ਤੁਹਾਡਾ ਕਲੀਨਿਕ ਬੰਦ ਹੋ ਜਾਏਗਾ। ਆਪਣੇ ਤੋਂ ਜ਼ਿਆਦਾ ਸ਼ੈ ਕੋਈ ਜ਼ਰੂਰੀ ਨਹੀਂ ਹੁੰਦੀ ਦੁਨੀਆ 'ਚ, ਨਾ ਤੁਹਾਡਾ ਸਟੇਟਸ, ਨਾ ਤੁਹਾਡਾ ਪੈਸਾ, ਨਾ ਕੋਈ ਸੰਗ ਸ਼ਰਮ। ਸਭ ਤੋਂ ਪਹਿਲਾਂ ਤੁਸੀਂ ਜ਼ਰੂਰੀ ਹੋ। ਅਤੇ ਜੇ ਤੁਹਾਨੂੰ ਲੱਗਦਾ ਮੇਰੇ ਸਰੀਰ 'ਚ ਕੋਈ ਨੁਕਸ ਆ, ਉਦੋਂ ਤੁਸੀਂ ਜਾ ਕੇ ਡਾਕਟਰ ਦੀ ਹੈਲਪ ਲੈਂਦੇ ਹੋ। ਤਾਂ ਜੇ ਤੁਹਾਨੂੰ ਲੱਗਦਾ ਕਿ ਮੇਰੇ ਮਨ ਦੇ ਵਿੱਚ ਕੁਛ ਇੱਦਾਂ ਦਾ ਚੱਲ ਰਿਹਾ ਜਿਹੜਾ ਮੈਨੂੰ ਟਿਕਣ ਨਹੀਂ ਦਿੰਦਾ, ਜਿਹਦੇ ਲਈ ਮੈਂ 24 ਘੰਟੇ ਸੋਚ ਰਿਹਾ, ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਗੁੱਸਾ ਚੜ੍ਹੀ ਜਾਂਦਾ, ਮੈਂ ਛੋਟੀ ਛੋਟੀ ਗੱਲ 'ਤੇ ਇਰੀਟੇਟ ਹੋ ਰਿਹਾ, ਮੈਂ ਆਪਣੇ ਪਰਿਵਾਰ ਤੋਂ, ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ ਦੂਰ ਭੱਜ ਰਿਹਾ, ਤਾਂ ਮੈਨੂੰ ਲੱਗਦਾ ਕਿ ਇਹ ਇੱਕ ਨੋਰਮਲ ਕੰਡੀਸ਼ਨ ਨਹੀਂ ਹੈਗੀ ਅਤੇ ਤੁਸੀਂ ਜ਼ਰੂਰ ਹੈਲਪ ਲਿਆ ਕਰੋ। ਅਸੀਂ ਅੱਜ ਦੇ ਇਸ Program : Aitwaar ਦੇ ਵਿੱਚ ਵੀ ਡਾਕਟਰ JPS Bhatia ਹੋਣਾ ਦਾ ਅਤੇ Dr. SHAVETA BHARDWAJ ਹੋਣਾ ਦਾ, ਦੋਨਾਂ ਦਾ ਨੰਬਰ ਮੈਂਸ਼ਨ ਕਰਾਂਗੇ। ਅਤੇ ਤੁਸੀਂ ਜੇ ਤੁਹਾਨੂੰ ਸੱਚੀ ਲੱਗਦਾ ਕੋਈ ਵੀ ਛੋਟੀ ਮੋਟੀ ਚੀਜ਼ ਵੀ ਡਿਸਟਰਬ ਕਰਦੀ ਆ, ਤਾਂ 200-400 ਰੁਪਈਆ ਮੈਨੂੰ ਲੱਗਦਾ ਕਿ ਕੁਛ ਵੀ ਨਹੀਂ ਹੁੰਦਾ। ਤੁਸੀਂ ਵੈਸੇ ਹੀ ਉਹਨਾਂ ਨਾਲ ਗੱਲ ਕਰਕੇ ਦੇਖੋ ਕਿ ਮੈਨੂੰ ਸਭ ਕੁਛ ਠੀਕ ਲੱਗ ਰਿਹਾ, ਮੇਰੇ 'ਚ ਸਭ ਕੁਛ ਠੀਕ ਆ, ਅਤੇ ਕੋਈ ਬੰਦਾ ਤੁਹਾਡਾ ਕੋਈ ਨੁਕਸਾਨ ਨਹੀਂ ਕਰੂਗਾ, ਉਲਟਾ ਉਹ ਤੁਹਾਡੀਆਂ ਚੀਜ਼ਾਂ ਹੋ ਸਕਦਾ ਬਹੁਤ ਹੀ ਬੈਟਰ ਹੋਣ ਅਤੇ ਉਹ ਬਹੁਤ ਬੈਟਰ ਹੋਣਗੀਆਂ, ਤੁਹਾਨੂੰ ਉਹ ਕਹਿਣਗੇ, ਉਹ ਸੁਣਨਾ ਹੀ ਤੁਹਾਡੇ ਲਈ ਬਹੁਤ ਵੱਡੀ ਚੀਜ਼ ਹੋਊਗੀ। ਅਤੇ ਬਸ ਅੱਜ ਦਾ Program : Aitwaar ਇੰਨਾ ਹੀ ਸੀ, ਬਹੁਤ ਸੀਰੀਅਸ ਜਿਹਾ ਹੋ ਗਿਆ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਲੇ ਦੁਆਲੇ 2-4 ਦਿਨ ਤੋਂ ਇੰਨਾ ਕੁਛ ਦੇਖਿਆ ਕਿ ਮੈਨੂੰ ਸੱਚੀ ਚਿੰਤਾ ਹੋਣ ਲੱਗ ਗਈ। ਮੈਨੂੰ ਲੱਗਿਆ ਕਿ ਉਹ ਤਾਂ ਮੇਰੇ ਆਪਣੇ ਨੇ, ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਪਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਕੋਲ ਕੋਈ ਆਪਣਾ ਨਹੀਂ ਹੋਊਗਾ। ਮੈਨੂੰ ਇੰਨੇ ਲੰਮੇ ਲੰਮੇ ਮੈਸੇਜ ਆਉਂਦੇ ਆ ਨਾ ਕਿ ਇੰਨੀਆਂ ਪ੍ਰੋਬਲਮਸ ਬਾਰੇ, ਅਤੇ ਕਈ ਵਾਰ ਮੈਨੂੰ ਉਹਨਾਂ ਬਾਰੇ ਜਵਾਬ ਦੇਣੇ ਔਖੇ ਹੋ ਜਾਂਦੇ ਆ। ਅਤੇ ਮੈਂ ਉਹਨਾਂ ਸਾਰਿਆਂ ਲੋਕਾਂ ਨੂੰ ਇਹੀ ਕਹੂੰਗੀ ਕਿ ਮੇਰੇ ਕੋਲ ਤੁਹਾਡੀ ਕਿਸੇ ਪ੍ਰੋਬਲਮ ਦਾ ਹੱਲ ਨਹੀਂ। ਜਿਹੜਾ ਵੀ ਕੋਈ ਬੰਦਾ ਤੁਹਾਨੂੰ ਮੋਟੀਵੇਟ ਕਰ ਰਿਹਾ, ਉਹ ਤੁਹਾਡੇ ਨਾਲ ਘੜੀ ਭਰ ਗੱਲ ਕਰ ਸਕਦਾ, ਉਹ ਤੁਹਾਨੂੰ ਇੱਕ ਵਾਰ ਮੋਟੀਵੇਟ ਕਰ ਸਕਦਾ, ਪਰ ਜੇ ਤੁਸੀਂ ਸੱਚੀ ਡਿਪਰੈਸ ਹੋ, ਤੁਹਾਨੂੰ ਕੋਈ ਐਂਜ਼ਾਇਟੀ ਹੋ ਰਹੀ ਆ, ਤਾਂ ਕੋਈ ਸਾਈਕੋਲੋਜਿਸਟ ਜਾਂ ਸਾਈਕੈਟਰਿਸਟ ਤੁਹਾਡੀ ਇਸ ਪ੍ਰੋਬਲਮ ਦਾ ਹੱਲ ਹੈ, ਤੁਸੀਂ ਉਹਨਾਂ ਤੱਕ ਪਹੁੰਚ ਕਰੋ। ਅਤੇ ਅੱਜ ਦਾ ਇਹ ਪ੍ਰੋਗਰਾਮ ਮੈਂ ਤੁਹਾਡੇ ਸਾਰਿਆਂ ਦੇ ਭਲੇ ਲਈ ਕੀਤਾ। ਮੈਨੂੰ ਨਹੀਂ ਪਤਾ ਕਿ ਇਹਨੂੰ ਕਿੰਨੇ ਕੁ ਲੋਕ ਵੇਖਣਗੇ, ਪਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਖੁਸ਼ ਰਹੋ ਅਤੇ ਤੁਸੀਂ ਆਪਣੇ ਪਰਿਵਾਰ ਨਾਲ ਰਹੋ, ਤੁਸੀਂ ਫਿਜ਼ੀਕਲੀ ਅਤੇ ਮੈਂਟਲੀ ਤੰਦਰੁਸਤ ਜ਼ਿੰਦਗੀ ਜਿਊਵੋ। ਅਤੇ ਅੱਜ ਦਾ Program : Aitwaar ਇੰਨਾ ਹੀ, ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।